ਸ੍ਰੀ ਹਰਿਮੰਦਰ ਸਾਹਿਬ ਵਿਖੇ ਟੋਪੀ ਪਾ ਕੇ ਮੱਥਾ ਟੇਕਣ ਪਹੁੰਚੇ ਨਰਿੰਦਰ ਮੋਦੀ ਦੇ ਮਾਮਲੇ 'ਚ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਮੰਤਰੀ ਦੇ ਬਚਾਅ 'ਚ ਉਤਰੇ ਨੇ। ਬਡੂੰਗਰ ਦਾ ਕਹਿਣਾ ਹੈ ਕਿ ਟੋਪੀ ਹਿੰਦੂ ਧਰਮ ਦੇ ਨਾਲ ਜੁੜੀ ਹੋਈ ਹੈ। ਪ੍ਰਧਾਨ ਮੰਤਰੀ ਵੱਲੋਂ ਟੋਪੀ ਪਾ ਕੇ ਮੱਥਾ ਟੇਕਣ ਦੇ ਨਾਲ ਸਿੱਖ ਮਰਿਆਦਾ ਨੂੰ ਕੋਈ ਠੇਸ ਨਹੀਂ ਪਹੁੰਚੀ, ਇਸ ਕਰਕੇ ਇਸ ਮਾਮਲੇ ਦੀ ਜਾਂਚ ਨਹੀਂ ਹੋਵੇਗੀ। ਇਸ ਤੋਂ ਪਹਿਲਾਂ ਪਟਿਆਲਾ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬਡੂੰਗਰ ਨੇ ਇਸ ਮਾਮਲੇ ਦੀ ਜਾਂਚ ਕਰਨ ਦਾ ਭਰੋਸਾ ਦਿੱਤਾ ਸੀ।
ਪੜਤਾਲ ਕਰ ਲਾਂਗੇ, ਪੁੱਛ ਪੁੱਛ ਲਾਂਗੇ, ਜੋ ਵੀ ਉਹਦੇ ਤੇ ਹੋਏਗਾ ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ। ਤੇ ਉਹਨਾਂ ਦਾ ਕਾਰਜ ਖੇਤਰੀ ਹੈ ਸਿੰਘ ਸਾਹਿਬਾਨ ਦਾ, ਉਹਨਾਂ ਨੂੰ ਬੇਨਤੀ ਕਰਾਂਗੇ ਜੇ ਕਿਤੇ ਮਰਿਆਦਾ ਦਾ ਉਲੰਘਣਾ ਹੋਈ ਹੈ ਤਾਂ ਉਹ ਆਪ ਇਹਦਾ ਨੋਟਿਸ ਲੈਣਗੇ। ਗੁਰੂ ਗ੍ਰੰਥ ਸਾਹਿਬ ਦੇ ਜਦੋਂ ਵੀ ਕਿਸੇ ਨੇ ਜਾਣਾ, ਆਪਣਾ ਸਿਰ ਢੱਕੇ, ਉਹ ਰੁਮਾਲ ਨਾਲ ਢੱਕ ਲੇ, ਕਿਹਨਾਂ ਢੱਕ ਲੇ, ਜੇ ਟੌਹੜਾ ਸਾਹਿਬ ਦੇ ਵਕਤ ਹੈਟ ਨਾਲ ਜਾ ਸਕਦੀ ਹੈ। ਵੈਸੇ ਵੀ ਹਿੰਦੂ ਧਰਮ 'ਚ ਟੋਪੀ ਆਮ ਉਹ ਪਾਉਂਦੇ ਨੇ, ਸਿੱਖ ਲਈ ਟੋ- ਟੋਪੀ ਵਰਜਿਤ ਹੈ, ਠੀਕ ਹੈ। ਅੱਛਾ, ਜਿਹੜੀ ਹਿੰਦੂ ਧਰਮ ਵਾਲੀ ਟੋਪੀ ਹੈ ਉਹਦੇ ਨਾਲੋਂ ਗਨੀ ਖਾਨ ਉਹਦੀ ਟੋਪੀ ਫਰਕ ਹੈ। ਉਸ ਦੇ ਪਿੱਛੇ ਇਹ ਹੈ ਕਿ ਸਿਰ ਕਵਰ ਕਰਕੇ ਹੀ ਸਤਿਕਾਰ ਵਾਸਤੇ ਉੱਪਰ ਜਾਣਾ। ਇਸ ਕਰਕੇ ਕੋਈ ਨਾ ਇਨਕੁਆਇਰੀ ਹੈ, ਨਾ ਕੋਈ ਕੋਈ ਹੈ ਨਹੀਂ, ਨਾ ਕਿਤੇ ਪਤਾ ਨਹੀਂ ਕਿਵੇਂ ਮੀਡੀਆ 'ਚ ਗੱਲ ਆਈ ਹੈ। ਕੋਈ ਐਸੀ ਗੱਲ ਨਹੀਂ, ਕੋਈ ਉਹਦੇ 'ਚ ਗਲਤੀ ਨਹੀਂ ਹੋਈ। ਚਾਵਲਾ ਸਾਹਿਬ ਉੱਥੇ ਆਪ ਸੀਗੇ, ਸਾਰਾ ਕੁਛ ਜਨਰਲ ਸੈਕਟਰੀ ਨੇ, ਇਹਨੂੰ ਜ਼ਿਆਦਾ ਪਤਾ।
ਐਸਜੀਪੀਸੀ ਦੇ ਪ੍ਰਧਾਨ ਵੱਲੋਂ ਦਿੱਤੇ ਗਏ ਵੱਖ-ਵੱਖ ਬਿਆਨ ਤੋਂ ਬਾਅਦ ਇੰਜ ਜਾਪਦਾ ਹੈ ਕਿ ਇੱਕ ਵਾਰ ਫਿਰ ਤੋਂ ਧਰਮ ਤੇ ਸਿਆਸਤ ਭਾਰੀ ਪੈ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਬਹਾਦਰ ਟਿਵਾਣਾ, Jagbani ਟੀਵੀ।